ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ ਤੇ ਤੁਲਾ ਰਾਸ਼ੀ ਵਾਲਿਆਂ ਦੀ ਦਸੰਬਰ ਮਹੀਨੇ ਦੀ ਮਹਾ ਭਵਿੱਖਬਾਣੀ, ਕਿ ਤੁਸੀਂ ਹੁਣ ਖੁਸ਼ੀਆਂ ਮਨਾਉਣ ਲਈ ਤਿਆਰ ਹੋ ਜਾਓ, ਕਿਉਂਕਿ ਹੁਣ ਜਗਤ ਦੇ ਪਾਲਣਹਾਰ ਭਗਵਾਨ ਵਿਸ਼ਨੂੰ ਅਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਹੁਣ ਕੁਝ ਹੀ ਦਿਨਾਂ ਦੇ ਵਿੱਚ ਬਹੁਤ ਵੱਡੀਆਂ ਖੁਸ਼ਖਬਰੀਆਂ ਮਿਲਣ ਜਾ ਰਹੀਆਂ ਹਨ। ਹੁਣ ਤੱਕ ਪੰਜ ਵੱਡੀਆਂ ਖੁਸ਼ਖਬਰੀਆਂ ਦਾ ਮਹੱਤਵਪੂਰਨ ਸਮਾਂ ਤੁਹਾਡੇ ਲਈ ਆ ਚੁੱਕਾ ਹੈ। ਸਾਰੇ ਕੰਮ ਛੱਡ ਕੇ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ, ਕਿਉਂਕਿ ਤੁਹਾਡੇ ਲਈ ਸਮਾਂ ਬੜਾ ਹੀ ਭਾਗਸ਼ਾਲੀ ਸਾਬਤ ਹੋ ਜਾਵੇਗਾ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਭਗਵਾਨ ਵਿਸ਼ਨੂੰ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦਾ ਹੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਇਹਨਾਂ ਕੁਝ ਦਿਨਾਂ ਦੇ ਵਿੱਚ ਤੁਹਾਡੇ ਲਈ ਬਣ ਰਿਹਾ ਹੈ ਮਹਾ ਦੁਰਲੱਭ ਸੰਜੋਗ, ਪੂਰੇ ਪੰਜ ਸਾਲਾਂ ਦੇ ਬਾਅਦ, ਜਿਸ ਵਿੱਚ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ। ਇਹਨਾਂ ਪੰਜ ਦਿਨਾਂ ਦੇ ਅੰਦਰ ਗੁਰੂ ਪੁਸ਼ਪ ਅੰਮ੍ਰਿਤ ਯੋਗ ਅਤੇ ਧਨ ਲਕਸ਼ਮੀ ਪ੍ਰਾਪਤੀ ਯੋਗ, ਸਵਾਰਥ ਸਿੱਧੀ ਯੋਗ, ਸੁਭਾਗਿਆਵਾਨ ਯੋਗ ਦੇ ਨਾਲ ਧਨ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਵਿੱਚ ਕਿ ਧਨ ਲਾਭ ਦੇ ਨਾਲ ਨਾਲ ਨੌਕਰੀ ਯੋਗ ਦਾ ਵੀ ਸ਼ੁਭ ਯੋਗ ਹੈ। ਇਹਨਾਂ ਪੰਜ ਦਿਨਾਂ ਦੇ ਅੰਦਰ ਤੁਹਾਨੂੰ ਮਿਲਣ ਵਾਲੀਆਂ ਹਨ ਪੰਜ ਵੱਡੀਆਂ ਖੁਸ਼ਖਬਰੀਆਂ। ਤਾਂ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਅੰਤ ਤੱਕ ਸੁਣਨਾ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣ ਵਾਲੀਆਂ ਹਨ। ਤੁਹਾਨੂੰ ਦੱਸਣ ਵਾਲੇ ਹਾਂ ਕਿ ਤੁਹਾਨੂੰ ਕਿਸ ਪੱਖ ਤੋਂ ਖੁਸ਼ਖਬਰੀ ਮਿਲੇਗੀ। ਘਰ ਪਰਿਵਾਰ ਦੇ ਲੋਕ ਜਿਹੜੇ ਹਨ ਬਹੁਤ ਹੀ ਖੁਸ਼ੀਆਂ ਦਾ ਸਮਾਂ ਬਿਤਾਉਣ ਵਾਲੇ ਹਨ। ਢੋਲ ਨਗਾਰੇ ਵੱਜਣ ਵਾਲੇ ਹਨ। ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ। ਤੁਹਾਡੇ ਨਾਮ ਦਾ ਚਰਚਾ ਹਰ ਜਗ੍ਹਾ ਤੇ ਹੋਣ ਵਾਲਾ ਹੈ। ਤੁਹਾਡੇ ਲਈ ਸਮਾਂ ਭਾਗਸ਼ਾਲੀ ਹੈ। ਤੁਹਾਨੂੰ ਉਹ ਸਭ ਕੁਝ ਮਿਲੇਗਾ ਜਿਸ ਦੇ ਤੁਸੀਂ ਹੱਕਦਾਰ ਹੋ। ਪਿਛਲੇ ਕੁਝ ਸਮੇਂ ਤੋਂ ਜੋ ਵੀ ਤੁਸੀਂ ਮਿਹਨਤ ਕਰ ਰਹੇ ਸੀ, ਉਸ ਦੇ ਅਨੁਸਾਰ ਤੁਹਾਨੂੰ ਸ਼ੁਭ ਫਲ ਹੁਣ ਪੰਜ ਦਿਨਾਂ ਵਿੱਚ ਮਿਲ ਜਾਵੇਗਾ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੰਜ ਵੱਡੀਆਂ ਖੁਸ਼ਖਬਰੀਆਂ ਦੱਸਣ ਵਾਲੇ ਹਾਂ। ਨਾਲ ਹੀ ਨਾਲ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਕੁਝ ਸਾਵਧਾਨੀਆਂ ਰੱਖਣੀਆਂ ਹੋਣਗੀਆਂ, ਕੁਝ ਜ਼ਰੂਰੀ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ, ਇਹਨਾਂ ਗੱਲਾਂ ਤੇ ਅਮਲ ਵੀ ਕਰਨਾ ਹੋਵੇਗਾ, ਜੀਵਨ ਵਿੱਚ ਇਹਨਾਂ ਗੱਲਾਂ ਨੂੰ ਉਤਾਰਨਾ ਹੋਵੇਗਾ, ਜਿਸ ਨਾਲ ਕਿ ਇਹਨਾਂ ਪੰਜ ਦਿਨਾਂ ਦਾ ਜੋ ਸਮਾਂ ਹੈ ਇਸ ਦਾ ਵੱਧ ਤੋਂ ਵੱਧ ਲਾਭ ਤੁਹਾਨੂੰ ਮਿਲ ਸਕੇ। ਵੀਡੀਓ ਵਿੱਚ ਤੁਹਾਡੇ ਲਈ ਲਾਭਕਾਰੀ ਸਮਾਂ ਤੁਹਾਨੂੰ ਸਾਬਤ ਹੋ ਜਾਵੇਗਾ। ਕਿਸ ਤਰ੍ਹਾਂ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਤੁਹਾਡੇ ਉੱਪਰ ਪ੍ਰਸੰਨ ਹੋ ਚੁੱਕੇ ਹਨ। ਸਭ ਤੋਂ ਪਹਿਲਾਂ ਭਗਵਾਨ ਵਿਸ਼ਨੂੰ ਦੇ ਜੇਕਰ ਤੁਸੀਂ ਸੱਚੇ ਭਗਤ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਭਗਵਾਨ ਵਿਸ਼ਨੂੰ ਜੀ ਦੀ ਜ਼ਰੂਰ ਲਿਖ ਦਿਓ। ਨਾਲ ਹੀ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਜੇਕਰ ਕੋਈ ਕਾਫੀ ਸਮੇਂ ਤੋਂ ਪਰੇਸ਼ਾਨੀ ਚੱਲਦੀ ਆ ਰਹੀ ਸੀ, ਉਸ ਪਰੇਸ਼ਾਨੀ ਦਾ ਹੁਣ ਹੱਲ ਹੋ ਜਾਵੇਗਾ। ਵਿਦੇਸ਼ ਵੱਲੋਂ ਵੀ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਜੇਕਰ ਤੁਹਾਡਾ ਭੈਣ ਭਰਾ ਜਾਂ ਕੋਈ ਰਿਸ਼ਤੇਦਾਰ ਵਿਦੇਸ਼ ਵਿੱਚ ਹੈ, ਉਹਨਾਂ ਵੱਲੋਂ ਤੁਹਾਨੂੰ ਕੋਈ ਐਸੀ ਖੁਸ਼ਖਬਰੀ ਸੁਣਨ ਨੂੰ ਮਿਲੇਗੀ ਕਿ ਤੁਸੀਂ ਖੁਸ਼ੀ ਦੇ ਨਾਲ ਝੂਮ ਉੱਠੋਗੇ। ਇਹ ਸਮਾਂ ਤੁਹਾਡੇ ਲਈ ਬੜਾ ਹੀ ਮਹੱਤਵਪੂਰਨ ਸਮਾਂ ਹੈ। ਮੰਨ ਕੇ ਚੱਲੋ ਕਿ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੀ ਹੁਣ ਲਾਟਰੀ ਲੱਗਣ ਵਾਲੀ ਹੈ। ਅਤਿਅੰਤ ਸਮਾਂ ਖੁਸ਼ੀਆਂ ਵਾਲਾ ਰਹੇਗਾ, ਕਿਉਂਕਿ ਇਸ ਸਮੇਂ ਵਿੱਚ ਜੀਵਨ ਵਿੱਚ ਉਹ ਸਭ ਕੁਝ ਵਾਪਰਨ ਵਾਲਾ ਹੈ ਜਿਸ ਦੇ ਲਈ ਤੁਸੀਂ ਕਾਫੀ ਸਮੇਂ ਤੋਂ ਮਿਹਨਤ ਕਰਦੇ ਹੋਏ ਨਜ਼ਰ ਆ ਰਹੇ ਹੋ। ਉਸ ਅਨੁਸਾਰ ਤੁਹਾਨੂੰ ਵੱਡੀਆਂ ਸਫਲਤਾਵਾਂ ਮਿਲਣ ਵਾਲੀਆਂ ਹਨ। ਇਸ ਸਮੇਂ ਵਿੱਚ ਤੁਹਾਨੂੰ ਤੁਹਾਡੀ ਕਿਸਮਤ ਦਾ ਸਾਥ ਮਿਲਣ ਵਾਲਾ ਹੈ। ਇਸ ਸਮੇਂ ਗ੍ਰਹਿ ਗੋਚਰ ਗ੍ਰਹਿਾਂ ਵਿੱਚ ਪਰਿਵਰਤਨ ਜਿਹੜਾ ਹੈ ਤੁਹਾਡੇ ਲਈ ਉਚਿਤ ਕਿਸਮਤ ਦਾ ਨਿਰਮਾਣ ਕਰ ਰਿਹਾ ਹੈ। ਤੁਹਾਨੂੰ ਕਿਸਮਤ ਦਾ ਸਾਥ ਮਿਲੇਗਾ, ਕਿਉਂਕਿ ਸਾਰੇ ਗ੍ਰਹਿ ਇਹਨਾਂ ਦਿਨਾਂ ਵਿੱਚ ਤੁਹਾਡੇ ਲਈ ਲਾਭਦਾਇਕ ਰਹਿਣ ਵਾਲੇ ਹਨ। ਹਰ ਖੇਤਰ ਵਿੱਚ ਲਾਭ ਮਿਲੇਗਾ। ਤੁਸੀਂ ਇੰਝ ਕਰੋਗੇ ਕਿ ਸਫਲਤਾਵਾਂ ਦੇ ਝੰਡੇ ਗੱਡਣ ਵਾਲੇ ਹੋ। ਇਹਨਾਂ ਦਿਨਾਂ ਵਿੱਚ ਤੁਹਾਡੇ ਲਈ ਸਮਾਂ ਸਭ ਤੋਂ ਭਾਗਸ਼ਾਲੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਵਿਦਿਆਰਥੀ ਵਰਗ ਦੇ ਜਿਹੜੇ ਲੋਕ ਹਨ, ਜੇਕਰ ਉਹ ਕਿਸੇ ਪ੍ਰੀਖਿਆ ਲਈ ਤਿਆਰੀ ਕਰ ਰਹੇ ਹਨ ਤਾਂ ਉਹਨਾਂ ਦੀ ਪ੍ਰੀਖਿਆ ਜਿਹੜੀ ਹੈ ਬਹੁਤ ਵਧੀਆ ਹੋਵੇਗੀ। ਰਿਜ਼ਲਟ ਉਹਨਾਂ ਨੂੰ ਮਤ ਅਨੁਸਾਰ ਮਿਲੇਗਾ। ਤੁਸੀਂ ਜੋ ਕਦੇ ਸੋਚਿਆ ਵੀ ਨਹੀਂ ਹੋਵੇਗਾ, ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹੇ ਪਰਿਵਰਤਨ ਹੋਣ ਵਾਲੇ ਹਨ, ਕਿਉਂਕਿ ਇਸ ਸਮੇਂ ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਇਸ ਸਮੇਂ ਕਿਸਮਤ ਦਾ ਸਾਥ ਮਿਲੇਗਾ। ਲਾਭ ਹਰ ਪੱਖ ਤੋਂ ਤੁਹਾਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸਮੇਂ ਤੁਹਾਡੇ ਕਾਰਜ ਖੇਤਰ ਤੇ ਜਿਹੜੇ ਸੀਨੀਅਰ ਹਨ, ਤੁਹਾਡੇ ਕੰਮ ਨੂੰ ਵੇਖ ਕੇ ਖੁਸ਼ ਹੋਣਗੇ, ਜਿਸ ਦੇ ਨਾਲ ਉਹ ਤੁਹਾਡੇ ਤਨਖਾਹ ਵਿੱਚ ਵਾਧਾ ਕਰ ਸਕਦੇ ਹਨ। ਉਸ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਕਾਫੀ ਚੰਗਾ ਸੁਧਾਰ ਆਉਣ ਵਾਲਾ ਹੈ। ਇਸ ਸਮੇਂ ਕੁਝ ਨਵਾਂ ਸ਼ੁਰੂ ਕਰਨ ਲਈ ਸਮਾਂ ਤੁਹਾਡੇ ਬਹੁਤ ਅਨੁਕੂਲ ਹੈ। ਤੁਹਾਡੀ ਮਿਹਨਤ ਅਤੇ ਕੋਸ਼ਿਸ਼ਾਂ ਦੇ ਆਧਾਰ 'ਤੇ ਹੀ ਨਤੀਜੇ ਤੁਹਾਨੂੰ ਮਿਲਣ ਵਾਲੇ ਹਨ। ਜੋ ਵੀ ਤੁਸੀਂ ਪਹਿਲਾਂ ਮਿਹਨਤ ਕੀਤੀ ਸੀ, ਉਸੇ ਚੰਗੇ ਸ਼ੁਭ ਫਲ ਤੁਹਾਨੂੰ ਪ੍ਰਾਪਤ ਹੋ ਜਾਣ। ਤੁਸੀਂ ਆਪਣੇ ਜੀਵਨ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹੋ, ਕੋਈ ਬਿਜ਼ਨਸ ਵਪਾਰ ਸ਼ੁਰੂ ਕਰਨਾ ਚਾਹੁੰਦੇ ਹੋ, ਉਸ ਵਿੱਚ ਤੁਹਾਨੂੰ ਲਾਭ ਹੀ ਲਾਭ ਮਿਲੇਗਾ। ਜਾਂ ਫਿਰ ਤੁਹਾਡਾ ਵਿਦੇਸ਼ ਜਾਣ ਦਾ ਕੋਈ ਸੁਪਨਾ ਸੀ, ਜਿਵੇਂ ਪੜ੍ਹਾਈ ਨੂੰ ਲੈ ਕੇ ਜਾਂ ਨੌਕਰੀ ਨੂੰ ਲੈ ਕੇ ਜਾਂ ਫਿਰ ਬਿਜ਼ਨਸ ਵਪਾਰ ਨੂੰ ਲੈ ਕੇ, ਉਹ ਸੁਪਨਾ ਵੀ ਹੁਣ ਤੁਹਾਡਾ ਸਾਕਾਰ ਹੋ ਜਾਵੇਗਾ।
ਕੁਝ ਨਵਾਂ ਹੋਵੇਗਾ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਸਮੇਂ, ਕਿਉਂਕਿ ਇਸ ਸਮੇਂ ਜੋ ਕਿਸਮਤ ਦੇ ਜੋ ਕਿਸਮਤ ਤੇ ਤਰੱਕੀ ਦੇ ਸ਼ੁਭ ਮੌਕੇ ਬਣ ਰਹੇ ਹਨ, ਉਹ ਕੰਮ ਪਿਛਲੇ ਕਾਫੀ ਸਮੇਂ ਤੋਂ ਜੇਕਰ ਅਟਕੇ ਹੋਏ ਸਨ ਜਾਂ ਰੁਕੇ ਹੋਏ ਸਨ, ਉਹਨਾਂ ਦੇ ਪੂਰੇ ਹੋਣ ਦਾ ਸਮਾਂ ਆ ਚੁੱਕਾ ਹੈ। ਤੁਹਾਡੇ ਇਸ ਸਮੇਂ ਜਿਹੜੇ ਵਿਰੋਧੀ ਹਨ, ਜਿਹੜੇ ਤੁਹਾਡੇ ਤੇ ਹਮੇਸ਼ਾ ਹਾਵੀ ਰਹਿੰਦੇ ਹਨ, ਉਹ ਹੁਣ ਤੁਹਾਡੇ ਤੋਂ ਜਲਨ ਦੀ ਭਾਵਨਾ ਰੱਖਣਗੇ, ਕਿਉਂਕਿ ਤੁਸੀਂ ਤਰੱਕੀ ਕਰਦੇ ਹੋਏ ਨਜ਼ਰ ਆਓਗੇ, ਕਿਉਂਕਿ ਤੁਹਾਨੂੰ ਅੱਗੇ ਵੱਧਦਾ ਹੋਇਆ ਕੋਈ ਨਹੀਂ ਵੇਖ ਸਕਦਾ। ਉਹ ਤੁਹਾਡੇ ਉੱਪਰ ਹਾਵੀ ਹੋਣਗੇ ਪਰ ਤੁਹਾਡਾ ਨੁਕਸਾਨ ਨਹੀਂ ਕਰ ਪਾਉਣਗੇ। ਤੁਹਾਡੀ ਬੁੱਧੀਮੱਤਾ ਤੇ ਹੁਸ਼ਿਆਰੀ ਦੇ ਨਾਲ ਜ਼ਿਆਦਾਤਰ ਕੰਮ ਨਿਪਟਾਉਣ ਵਿੱਚ ਤੁਸੀਂ ਸਫਲ ਹੋ ਜਾਓਗੇ। ਕਿਸਮਤ ਦਾ ਸਾਥ ਤੁਹਾਨੂੰ ਮਿਲਣ ਵਾਲਾ ਹੈ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਜਿਨ੍ਹਾਂ ਲੋਕਾਂ ਨੇ ਕਿਤੇ ਪੈਸਾ ਉਧਾਰ ਦਿੱਤਾ ਹੋਇਆ ਹੈ ਜਾਂ ਕਿਤੇ ਪੈਸੇ ਨੂੰ ਨਿਵੇਸ਼ ਕੀਤਾ ਹੋਇਆ ਹੈ, ਇਸ ਸਮੇਂ ਤੁਹਾਨੂੰ ਥੋੜ੍ਹੇ ਜਿਹੇ ਯਤਨ ਨਾਲ ਹੀ ਪੈਸਾ ਵਾਪਸ ਮਿਲ ਜਾਵੇਗਾ। ਸੋਸ਼ਲ ਮੀਡੀਆ ਦੇ ਥਰੂ ਜਾਂ ਫਿਰ ਤੁਸੀਂ ਸ਼ੇਅਰ ਮਾਰਕੀਟ ਆਦਿ ਵਿੱਚ ਜਿੱਥੇ ਵੀ ਪੈਸਾ ਲਗਾਇਆ ਹੈ, ਤੁਹਾਨੂੰ ਪੈਸਾ ਰਿਟਰਨ ਵਿੱਚ ਕਾਫੀ ਲਾਭ ਦੇ ਕੇ ਜਾਵੇਗਾ। ਨਿੱਜੀ ਜੀਵਨ ਵਿੱਚ ਖੁਸ਼ੀਆਂ ਦੇ ਨਾਲ ਨਾਲ ਧਾਰਮਿਕ ਸਥਾਨ ਤੇ ਜਾਣ ਦਾ ਪ੍ਰੋਗਰਾਮ ਵੀ ਬਣ ਸਕਦਾ ਹੈ। ਇਸ ਸਮੇਂ ਘਰ ਪਰਿਵਾਰ ਦੇ ਲੋਕਾਂ ਨਾਲ ਪਿਕਨਿਕ ਤੇ ਜਾ ਸਕਦੇ ਹੋ। ਕੋਈ ਧਾਰਮਿਕ ਪ੍ਰੋਗਰਾਮ ਤੁਹਾਡੇ ਘਰ ਪਰਿਵਾਰ ਵਿੱਚ ਆ ਸਕਦਾ ਹੈ। ਨਾਲ ਹੀ ਨਾਲ ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਨਵਾਂ ਵਾਹਨ, ਮਕਾਨ, ਪ੍ਰਾਪਰਟੀ ਆਦਿ ਵੀ ਖਰੀਦਣ ਦਾ ਪਾਲਣ ਕਰ ਸਕਦੇ ਹੋ, ਜੋ ਕਾਫੀ ਸਮੇਂ ਤੋਂ ਤੁਸੀਂ ਯੋਜਨਾ ਬਣਾ ਰਹੇ ਸੀ ਕਿ ਅਸੀਂ ਮਕਾਨ, ਵਾਹਨ ਜਾਂ ਪ੍ਰਾਪਰਟੀ ਖਰੀਦੀਏ। ਜਿਨ੍ਹਾਂ ਲੋਕਾਂ ਦੀ ਸੰਤਾਨ ਨਹੀਂ ਹੈ, ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਉਹਨਾਂ ਦੇ ਲਈ ਸਮਾਂ ਕਾਫੀ ਅਨੁਕੂਲ ਹੈ। ਘਰ ਪਰਿਵਾਰ ਵਿੱਚ ਤੁਹਾਡੇ ਹੁਣ ਕਿਲਕਾਰੀਆਂ ਗੂੰਜਣਗੀਆਂ, ਮਠਿਆਈਆਂ ਵੰਡੀਆਂ ਜਾਣਗੀਆਂ, ਨਾਲ ਹੀ ਨਾਲ ਵਿਆਹ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਜੇਕਰ ਉਸ ਪ੍ਰੇਮ ਦਾ ਇਜ਼ਹਾਰ ਤੁਸੀਂ ਆਪਸ ਵਿੱਚ ਕਰਦੇ ਹੋ ਤਾਂ ਬਹੁਤ ਤੁਹਾਡੇ ਲਈ ਵਧੀਆ ਹੋਵੇਗਾ। ਨਾਲ ਹੀ ਨਾਲ ਅਜਿਹਾ ਦੁਰਲੱਭ ਸੰਜੋਗ ਬਣ ਰਿਹਾ ਹੈ, ਜੇਕਰ ਪਤੀ ਪਤਨੀ ਦੇ ਵਿੱਚ ਘਰ ਪਰਿਵਾਰ ਵਿੱਚ ਕੁਝ ਅਣਬਣ ਹੈ ਤਾਂ ਉਹ ਵੀ ਦੂਰ ਹੋ ਜਾਵੇਗੀ। ਰਿਸ਼ਤਿਆਂ ਦੇ ਵਿੱਚ ਮਿਠਾਸ ਵਧੇਗੀ, ਪ੍ਰੇਮ ਵਧੇਗਾ। ਤੁਹਾਨੂੰ ਕੁਝ ਗੱਲਾਂ ਸਾਵਧਾਨੀ ਦੇ ਤੌਰ ਤੇ ਦੱਸ ਦਈਏ ਕਿ ਇਸ ਸਮੇਂ ਤੁਹਾਨੂੰ ਆਪਣੇ ਗੁੱਸੇ ਤੇ ਕਾਬੂ ਰੱਖਣਾ ਹੋਵੇਗਾ, ਨਹੀਂ ਤਾਂ ਬਣਦੇ ਹੋਏ ਕੰਮ ਵੀ ਵਿਗੜ ਸਕਦੇ ਹਨ। ਗਲਤ ਵਿਹਾਰ ਕਿਸੇ ਨਾਲ ਨਾ ਕਰੋ, ਬਾਣੀ ਵਿੱਚ ਮਿਠਾਸ ਰੱਖੋ, ਸੰਜਮ ਰੱਖੋ, ਯਕੀਨ ਕਰੋ ਕਿ ਸਮੇਂ ਦਾ ਲਾਭ ਤੁਹਾਨੂੰ ਜ਼ਰੂਰ ਮਿਲੇਗਾ। ਗੁੱਸੇ ਤੇ ਬਿਲਕੁਲ ਤੁਸੀਂ ਕਾਬੂ ਰੱਖਣਾ ਹੈ, ਮਤਲਬ ਕਿ ਕਾਬੂ ਰੱਖੋ, ਗਲਤ ਬਾਣੀ ਦਾ ਪ੍ਰਯੋਗ ਨਹੀਂ ਕਰੋਗੇ ਤਾਂ ਤੁਸੀਂ ਜ਼ਿੰਦਗੀ ਵਿੱਚ ਬਹੁਤ ਹੀ ਅੱਗੇ ਵਧੋਗੇ। ਤੁਹਾਡਾ ਇਸ ਸਮੇਂ ਟੀਚਾ ਕੀ ਹੈ? ਤੁਸੀਂ ਇਸ ਗੱਲ ਵੱਲ ਧਿਆਨ ਰੱਖਣਾ ਹੈ ਕਿ ਕੁਝ ਸੀਕਰਟ ਗੱਲਾਂ ਆਪਣੀ ਜ਼ਿੰਦਗੀ ਦੀਆਂ ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰੋ। ਇਸ ਸਮੇਂ ਜੋ ਤੁਹਾਨੂੰ ਲਾਭ ਮਿਲ ਜਾਵੇਗਾ, ਸ਼ਾਇਦ ਕਿਸੇ ਸਮੇਂ ਨਾ ਮਿਲਿਆ ਹੋਵੇ, ਕਿਉਂਕਿ ਇਹ ਸਮਾਂ ਤੁਹਾਡੇ ਲਈ ਦੁਰਲਭ ਸੰਜੋਗ ਵਾਲਾ ਹੈ। ਇਹ ਸਮਝ ਲਓ ਕਿ ਤੁਸੀਂ ਇਸ ਸਮੇਂ ਦਾ ਲਾਭ ਉਠਾਉਣਾ ਹੈ। ਤੁਹਾਨੂੰ ਧਨ ਪ੍ਰਾਪਤੀ ਦੇ ਨਵੇਂ-ਨਵੇਂ ਮੌਕੇ ਮਿਲ ਜਾਣਗੇ। ਤੁਸੀਂ ਕੈਰੀਅਰ ਵਿੱਚ ਕੁਝ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਹੁਣ ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਕਰੋਗੇ। ਬਿਜ਼ਨਸ ਵਪਾਰ ਨੂੰ ਵਧਾਉਣ ਵਿੱਚ ਯੋਜਨਾਵਾਂ ਬਣਾਓਗੇ। ਯਕੀਨ ਮੰਨ ਕੇ ਚੱਲੋ ਕਿ ਹੁਣ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ। ਤੁਸੀਂ ਇਸ ਸਮੇਂ ਮਿਹਨਤ ਤੇ ਮਜ਼ਦੂਰੀ ਵੀ ਕਰੋਗੇ। ਉਸ ਨਾਲ ਕੀ ਹੋਵੇਗਾ? ਬਿਜ਼ਨਸ ਵਪਾਰ ਵਿੱਚ ਲਾਭ ਵੇਖਣ ਨੂੰ ਮਿਲੇਗਾ। ਸਮਾਂ ਤੁਹਾਡੇ ਪੱਖ ਵਿੱਚ ਹੈ, ਕਿਸਮਤ ਤੁਹਾਡਾ ਸਾਥ ਦੇਵੇਗੀ। ਬਸ ਤੁਸੀਂ ਮਿਹਨਤ ਜਾਰੀ ਰੱਖਣੀ ਹੈ। ਨਾਲ ਹੀ ਨਾਲ ਸੇਲ ਟੈਕਸ ਏਜੰਸੀ ਦੇ ਨਾਲ ਜੇਕਰ ਜੁੜੇ ਹੋਏ ਹੋ, ਜੋ ਵੀ ਕਾਗਜ਼ ਕੰਮ ਦੇ ਹਨ ਉਹਨਾਂ ਨੂੰ ਤੁਸੀਂ ਸੰਭਾਲ ਕੇ ਰੱਖਣਾ ਹੈ। ਜਿਹੜੇ ਲੋਕ ਨੌਕਰੀ ਕਰਦੇ ਹਨ, ਨੌਕਰੀ ਪ੍ਰਤੀ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਇਸ ਸਮੇਂ ਜੋ ਤੁਹਾਨੂੰ ਟਾਰਗੇਟ ਮਿਲੇਗਾ, ਤੁਸੀਂ ਉਸ 'ਤੇ ਕੰਮ ਕਰੋਗੇ ਤੇ ਬਹੁਤ ਹੀ ਆਪਣੇ ਬੌਸ ਨੂੰ ਖੁਸ਼ ਕਰ ਲਓਗੇ, ਕਿਉਂਕਿ ਤੁਹਾਡਾ ਕੰਮ ਬਹੁਤ ਹੀ ਮਿਹਨਤ ਵਾਲਾ ਹੋਵੇਗਾ। ਉਹਨਾਂ ਦੇ ਨਜ਼ਰਾਂ ਵਿੱਚ ਤੁਹਾਡੀ ਹੋਰ ਕਦਰ ਵੱਧ ਜਾਵੇਗੀ। ਤੁਹਾਨੂੰ ਕੁਝ ਲੋਕ ਹੀਨ ਭਾਵਨਾ ਦੇ ਨਾਲ ਵੇਖਣਗੇ, ਕਿਉਂਕਿ ਤੁਸੀਂ ਅੱਗੇ ਵਧੋਗੇ। ਤੁਸੀਂ ਲੋਕ ਹਰ ਕਾਰਜ ਖੇਤਰ ਵਿੱਚ ਅੱਗੇ ਵਧਦੇ ਹੋਏ ਨਜ਼ਰ ਆਓਗੇ, ਪਰੰਤੂ ਤੁਹਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਰੱਖਣਾ ਚਾਹੀਦਾ ਅਤੇ ਆਪਣੇ ਕੰਮ ਵਿੱਚ ਤੁਸੀਂ ਲੱਗੇ ਰਹਿਣਾ ਹੈ। ਇੱਕ ਚੰਗੇ ਟੀਚੇ ਦੀ ਪ੍ਰਾਪਤੀ ਕਰਨੀ ਹੈ। ਨੌਕਰੀ ਪੇਸ਼ਾ ਲਈ ਲੋਕਾਂ ਲਈ ਸਮਾਂ ਚੰਗਾ ਹੈ। ਜਿਹੜੇ ਲੋਕ ਆਪਣੀ ਨੌਕਰੀ ਦੇ ਲਈ ਭਾਲ ਕਰ ਰਹੇ ਹਨ, ਉਹਨਾਂ ਨੂੰ ਨੌਕਰੀ ਮਿਲਣ ਦੀ ਸੰਭਾਵਨਾ ਹੈ। ਜਿਹੜੇ ਬੱਚੇ ਪੜ੍ਹਾਈ ਕਰ ਰਹੇ ਹਨ, ਉਹਨਾਂ ਦੇ ਲਈ ਸਮਾਂ ਅਨੁਕੂਲ ਹੈ। ਤੁਸੀਂ ਮਨ ਲਗਾ ਕੇ ਪੜ੍ਹਾਈ ਕਰਨੀ ਹੈ। ਜਿੱਥੇ ਵੀ ਤੁਹਾਨੂੰ ਦਾਖਲਾ ਚਾਹੀਦਾ ਹੈ, ਉੱਥੇ ਮਿਲ ਜਾਵੇਗਾ। ਪ੍ਰੀਖਿਆਵਾਂ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਸਰਕਾਰੀ ਨੌਕਰੀ ਦੇ ਲਈ ਤਿਆਰੀ ਕਰ ਰਹੇ ਲੋਕਾਂ ਲਈ ਸਮਾਂ ਅਨੁਕੂਲ ਹੈ। ਤੁਹਾਨੂੰ ਦੱਸਿਆ ਹੈ, ਬਿਜ਼ਨਸ ਵਪਾਰ ਆਦਿ ਵਿੱਚ ਧਨ ਲਾਭ ਪ੍ਰਾਪਤੀ ਦੇ ਸਰੋਤ ਬਣਦੇ ਹੋਏ ਨਜ਼ਰ ਆ ਰਹੇ ਹਨ। ਆਮਦਨ ਵੱਧ ਜਾਵੇਗੀ। ਧਨ ਲਾਭ ਪ੍ਰਾਪਤੀ ਦੇ ਨਵੇਂ-ਨਵੇਂ ਮੌਕੇ ਤੁਹਾਨੂੰ ਮਿਲਦੇ ਹੋਏ ਨਜ਼ਰ ਆਉਣਗੇ। ਸੋ ਦੋਸਤੋ, ਇਹ ਸੀ ਕੁੰਭ ਅਤੇ ਤੁਲਾ ਰਾਸ਼ੀ ਦੀ ਭਵਿੱਖਬਾਣੀ ਦਸੰਬਰ ਦੇ ਮਹੀਨੇ ਦੀ ਕਿਵੇਂ ਦਾ ਰਹਿਣ ਵਾਲਾ ਹੈ। ਇਹ ਸਾਰੀ ਜਾਣਕਾਰੀ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।